ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਦਾ ਸਭ ਤੋਂ ਅਨੋਖਾ ਡ੍ਰੀਮ ਪ੍ਰੋਜੈਕਟ ਸੀ ਕਿ ਪਾਣੀ ਦੇ ਵਿੱਚ ਬੱਸ ਚਲਾਈ ਜਾਏਗੀ। ਹਾਲਾਂਕਿ ਉਹਨਾਂ ਦੇ ਸਿਆਸੀ ਵਿਰੋਧੀਆਂ ਵੱਲੋਂ ਉਹਨਾਂ ਦੇ ਇਸ ਐਲਾਨ ਤੋਂ ਬਾਅਦ ਮਜ਼ਾਕ ਵੀ ਉਡਾਇਆ ਗਿਆ, ਕਿਉਂਕਿ ਸੁਖਬੀਰ ਬਾਦਲ ਦਾ ਇਹ ਸੁਪਨਾ ਸੀ ਕਿ ਉਹ ਵਿਦੇਸ਼ਾਂ ਦੀ ਤਰਜ਼ ਤੇ ਪੰਜਾਬ ਦੇ ਟੂਰਿਜ਼ਮ ਨੂੰ ਵਧਾਵਾ ਦੇਣ ਵਾਸਤੇ ਇਹ ਬੱਸ ਹਰੀਕੇ ਝੀਲ ਦੇ ਵਿੱਚ ਚਲਾਈ ਜਾਏਗੀ, ਤਾਂ ਕਿ ਲੋਕ ਇੱਥੇ ਆਉਣ ਅਤੇ ਜੋ ਪ੍ਰਵਾਸੀ ਪੰਛੀ ਇਸ ਝੀਲ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਵੀ ਦੇਖ ਸਕਣ। ਅਤੇ ਤੁਸੀਂ ਦੇਖ ਸਕਦੇ ਹੋ ਕਿ ਜੋ ਸੁਪਨਾ ਸੁਖਬੀਰ ਸਿੰਘ ਬਾਦਲ ਨੇ ਦੇਖਿਆ ਸੀ, ਉਹ ਅੱਜ ਬਿਲਕੁਲ ਸਾਕਾਰ ਹੁੰਦਾ ਦਿਖਾਈ ਦੇ ਰਿਹਾ। ਹਾਲਾਂਕਿ ਜੋ ਟਰਾਇਲ ਸੀ ਬੱਸ ਦਾ, ਉਸ ਦੇ ਵਿੱਚ ਦੇਰੀ ਜ਼ਰੂਰ ਹੋਈ ਔਰ ਕੱਲ ਵੀ ਇੱਥੇ ਸਾਰੇ ਅਧਿਕਾਰੀ ਮੌਕੇ ਤੇ ਪਹੁੰਚੇ ਸਨ ਕਿ ਬੱਸ ਦਾ ਟਰਾਇਲ ਜੋ ਹੈ ਉਹ ਲਿਆ ਜਾਏਗਾ, ਪਰ ਪਾਣੀ ਦਾ ਜੋ ਪੱਧਰ ਸੀ ਉਸ ਨੂੰ ਉਹ ਘੱਟ ਹੋਣ ਕਰਕੇ ਅਧਿਕਾਰੀਆਂ ਨੇ ਸ਼ਾਮ ਵੇਲੇ ਕਿਹਾ ਕਿ ਇਸ ਦਾ ਟਰਾਇਲ ਅੱਜ ਹੋਏਗਾ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹ ਬੱਸ ਜੋ ਪੰਜਾਬ ਸਰਕਾਰ ਵੱਲੋਂ ਵਿਦੇਸ਼ ਤੋਂ ਤਿਆਰ ਕਰਵਾਈ ਗਈ ਹੈ, ਹਾਲਾਂਕਿ ਇਸ ਬੱਸ ਦਾ ਜੋ ਮਾਡਲ ਹੈ ਜਾਂ ਜਿਸ ਤਰੀਕੇ ਨਾਲ ਇਸ ਨੂੰ ਬਣਾਇਆ ਗਿਆ, ਇਸ ਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ। ਪਰ ਜੇਕਰ ਕੁੱਲ ਮਿਲਾ ਕੇ ਅਸੀਂ ਸਰਕਾਰ ਦਾ ਜੋ ਐਲਾਨ ਲੋਕਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਟਰਾਇਲ ਜੋ ਹੈ ਉਹ ਕਾਮਯਾਬ ਹੋ ਚੁੱਕਿਆ ਔਰ ਟੂਰਿਜ਼ਮ ਵਿਭਾਗ ਦੇ ਜੋ ਡਾਇਰੈਕਟਰ ਨੇ ਉਹ ਵੀ ਇਸ ਬੱਸ ਦੇ ਵਿੱਚ ਸਵਾਰ ਨੇ। ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਵਿਦੇਸ਼ ਤੋਂ ਜੋ ਇਸ ਬੱਸ ਨੂੰ ਚਲਾ ਰਹੇ ਨੇ ਚਾਲਕ, ਉਹਨਾਂ ਨੂੰ ਵਿਦੇਸ਼ ਤੋਂ ਬੁਲਾਇਆ ਗਿਆ ਸੀ ਖਾਸ ਤੌਰ ਤੇ। ਔਰ ਕੱਲ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਕੱਲ 12 ਵਜੇ ਇਸ ਬੱਸ ਦੇ ਵਿੱਚ ਬੈਠ ਕੇ ਖੁਦ ਸਫ਼ਰ ਕਰਨਗੇ ਔਰ ਇਹ ਬੱਸ ਜੋ ਹੈ ਰਸਮੀ ਤੌਰ ਤੇ ਕੱਲ ਜੋ ਸੈਲਾਨੀਆਂ ਦੇ ਲਈ ਇਸ ਨੂੰ ਖੋਲ ਦਿੱਤਾ ਜਾਏਗਾ। ਔਰ ਤੁਸੀਂ ਦੇਖ ਸਕਦੇ ਹੋ ਕਿ ਬੱਸ ਦਾ ਟਰਾਇਲ ਜੋ ਹੈ ਉਹ ਕਾਮਯਾਬ ਹੋ ਚੁੱਕਾ ਹੈ ਔਰ ਕੱਲ ਇਸ ਬੱਸ ਨੂੰ ਰਸਮੀ ਤੌਰ ਤੇ ਸੈਲਾਨੀਆਂ ਦੇ ਲਈ ਚਲਾਇਆ ਜਾਏਗਾ। ਉਸ ਤੋਂ ਬਾਅਦ ਲੋਕ ਜੋ ਹਰੀਕੇ ਦੀ ਝੀਲ ਦੇਖਣ ਲਈ ਇੱਥੇ ਪੁੱਜਿਆ ਕਰਨਗੇ। ਪ੍ਰਵਾਸੀ ਪੰਛੀਆਂ ਨੂੰ ਜੋ ਦੇਖਣ ਦੇ ਸ਼ੌਕੀਨ ਨੇ ਉਹ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਇਸ ਹਰੀਕੇ ਝੀਲ ਦਾ ਨਜ਼ਾਰਾ ਲੈਣਗੇ ਔਰ ਉਹ ਆਪਣਾ ਜੋ ਸਫ਼ਰ ਹੈ ਇੱਕ ਵੱਖਰੀ ਤਰ੍ਹਾਂ ਦਾ ਸਫ਼ਰ, ਕਿਉਂਕਿ ਆਮ ਤੌਰ ਤੇ ਬੱਸਾਂ ਜਾਂ ਟ੍ਰੇਨ ਜਾਂ ਹਵਾਈ ਜਹਾਜ਼ ਦੇ ਵਿੱਚ ਸਫ਼ਰ ਤਾਂ ਬਹੁਤ ਲੋਕ ਕਰ ਚੁੱਕੇ ਨੇ, ਪਰ ਪਾਣੀ ਵਾਲੀ ਬੱਸ ਦੇ ਵਿੱਚ ਸਫ਼ਰ ਕਰਨਾ ਉਹਨਾਂ ਲਈ ਵਾਕਈ ਹੀ ਇੱਕ ਅਨੋਖਾ ਅਨੁਭਵ ਸਾਬਿਤ ਹੋਏਗਾ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ਹਰੀਕੇ।